ਬਿਲਕੁਲ ਸ਼ੰਭੂ ਮੋਰਚੇ ਤੇ ਮੌਜੂਦ ਹੈ ਤੇ ਚਾਰ ਵਜੇ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੋਇਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰ ਦਿਖਾ ਦਿੰਦੇ ਹਾਂ, ਜਿਹੜੀ ਰੋਡ ਜਿਹੜੀ Punjab ਤੋਂ ਹਰਿਆਣਾ ਵੱਲ ਨੂੰ ਜਾ ਰਹੀ ਹੈ, ਲਗਭਗ ਜਿਹੜੀ ਕਿ ਸਾਫ਼ ਹੋ ਚੁੱਕੀ ਹੋਈ ਹੈ, ਕਿਉਂਕਿ ਜਿਹੜੀ ਕੰਕਰੀਟ ਦੇ ਨਾਲ ਇੱਥੇ ਵਾਲ ਬਣਾਈ ਹੋਈ ਸੀ ਉਹਨੂੰ ਤੋੜ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਹੁਣ ਸਫਾਈ ਦਾ ਕੰਮ ਜਿਹੜਾ ਕਿ ਚੱਲਦਾ ਪਿਆ, ਜੋ ਕਿ ਲਗਭਗ ਜਿਹੜਾ ਕਿ ਪੂਰਾ ਹੋ ਚੁੱਕਾ ਹੈ, ਕਿਉਂਕਿ ਪਹਿਲਾਂ ਸਭ ਤੋਂ ਪਹਿਲਾਂ ਜੇਸੀਬੀ ਦੀ ਮਦਦ ਦੇ ਨਾਲ ਜਿਹੜਾ ਕਿ ਉਹਨੂੰ ਤੋੜਿਆ ਗਿਆ ਵੈ ਤੇ ਉਸ ਤੋਂ ਬਾਅਦ ਮਸ਼ੀਨਾਂ ਨਾਲ ਚੱਕਣ ਤੋਂ ਬਾਅਦ ਹੁਣ ਵਰਕਰ ਜਿਹੜੇ ਕਿ ਲੱਗੇ ਹੋਏ ਤੇ ਉਹਨਾਂ ਵੱਲੋਂ ਸਫਾਈ ਕੀਤੀ ਜਾ ਰਹੀ। ਪਰ ਜਿਹੜੀ ਦੂਸਰੀ ਸਾਈਡ ਹੈ ਜੋ ਹਰਿਆਣਾ ਤੋਂ Punjab ਵੱਲ ਨੂੰ ਆਣੀ ਹੈ, ਉੱਥੇ ਫਿਲਹਾਲ ਹਜੇ ਕੰਮ ਚੱਲਦਾ ਪਿਆ। ਤਸਵੀਰਾਂ ਦਿਖਾ ਦਿੰਦੇ ਕਿ ਉੱਥੇ ਹਜੇ ਤਿੰਨ ਤੋਂ ਚਾਰ ਜਿਹੜੀ ਕਿ ਜੇਸੀਬੀ ਮਸ਼ੀਨਾਂ ਲੱਗੀ ਹੋਈ ਹੈ ਤੇ ਜਿਹੜੇ ਕੰਕਰੀਟ ਦੇ ਜਿਹੜੀ ਵਾਲ ਬਣੀ ਹੋਈ ਹੈ ਉਹਨੂੰ ਜਿਹੜਾ ਕੀ ਹੈ ਢਹਿ ਢੇਰੀ ਕਰਨ ਦਾ ਕੰਮ ਜਿਹੜਾ ਕੀਤਾ ਜਾ ਰਿਹਾ ਤੇ ਲਗਭਗ ਦੋ ਘੰਟੇ ਦਾ ਸਮਾਂ ਹੋਰ ਲੱਗ ਜੂਗਾ ਇਹਨੂੰ ਕਿਤੇ ਨਾ ਕਿਤੇ ਢਹਿ ਢੇਰੀ ਕਰਨ ਦੇ ਵਿੱਚ। ਉਸ ਤੋਂ ਬਾਅਦ ਸਫਾਈ ਹੋਊਗੀ ਤੇ ਯਾਨੀ ਕਿ ਕਹਿ ਸਕਦੇ ਕਿ ਅੱਜ ਸ਼ਾਮ ਤੱਕ ਇਹ ਦੋਨੋਂ ਰੋਡ ਜਿਹੜੇ ਕਿ ਪੂਰੀ ਤਰ੍ਹਾਂ ਸਾਫ਼ ਹੋ ਜੂਗੇ, ਕਿਉਂਕਿ ਜਦੋਂ ਡੀਆਈਜੀ ਹਰਮਨਵੀਰ ਗਿੱਲ ਇੱਥੇ ਪਹੁੰਚਦੇ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਟਰਾਇਲ ਕੀਤਾ ਵਾ, ਇੱਕ ਗੱਡੀ ਜ਼ਰੂਰ ਗਈ ਹੈ ਤੇ ਉਸ ਤੋਂ ਬਾਅਦ ਇਹ ਵੀ ਚੀਜ਼ ਕੀਤੀ ਗਈ ਹੈ ਕਿ ਇੱਥੋਂ ਜਿਹੜੀ ਕਿ ਰੋਡ ਹੈ ਸ਼ਾਮ ਤੱਕ ਪਬਲਿਕ ਲਈ ਜਿਹੜੀ ਕਿ ਓਪਨ ਹੋ ਜੂਗੀ। ਤਸਵੀਰ ਦੇਖ ਸਕਦੇ ਹੋ ਹੁਣ ਹਰਿਆਣੇ ਵਾਲੀ ਸਾਈਡ ਤੋਂ ਇਹ ਗੱਡੀ ਜਿਹੜੀ ਕੀ ਆਈ ਹੈ, ਯਾਨੀ ਕਿ ਹਰਿਆਣਾ ਵੱਲੋਂ ਹੁਣ ਗੱਡੀ ਆ ਰਹੀ ਹੈ ਤੇ ਟਰਾਇਲ ਦਾ ਜਿਹੜਾ ਕਿ ਕੰਮ ਚੱਲਦਾ ਪਿਆ ਵਾ ਤੇ ਉਧਰਲੀ ਸਾਈਡ ਤੋਂ ਹੁਣ ਇੱਕ ਗੱਡੀ ਆਈ, ਯਾਨੀ ਕਿ ਹੁਣ ਹਰਿਆਣਾ ਪੁਲਿਸ ਵੱਲੋਂ ਵੀ ਜਿਹੜਾ ਜਿਹੜਾ ਟਰਾਇਲ ਕੀਤਾ ਜਾ ਰਿਹਾ ਵਾ। ਉਧਰਲੀ ਸਾਈਡ ਤੋਂ ਹੁਣ ਗੱਡੀ ਜਿਹੜੀ ਕਿ Punjab ਵਾਲੀ ਸਾਈਡ ਵੱਲ ਆਈ ਹੈ ਤੇ ਯਾਨੀ ਕਿ ਟਰਾਇਲ ਦਾ ਕੰਮ ਚੱਲਦਾ ਪਿਆ ਤੇ ਪਹਿਲਾਂ ਇੱਥੋਂ Punjab ਪੁਲਿਸ ਵੱਲੋਂ ਟਰਾਇਲ ਕੀਤਾ ਗਿਆ ਵਾ ਤੇ ਉਸ ਤੋਂ ਬਾਅਦ ਇਹ ਟਰਾਇਲ ਹੁਣ ਹਰਿਆਣਾ ਪੁਲਿਸ ਵੱਲੋਂ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਕੰਮ ਜਿਹੜਾ ਕੀ ਹੈ ਉਹ ਜੋਰਾਂ ਸ਼ੋਰਾਂ ਨਾਲ ਜਿਹੜਾ ਕਿ ਚੱਲਦਾ ਪਿਆ ਤੇ ਕਹਿ ਸਕਦੇ ਕਿ ਜਿਹੜੇ ਹਾਲਾਤ ਹੈ ਉਹ ਸ਼ਾਮ ਤੱਕ ਨਾਰਮਲ ਹੋ ਸਕਦੇ ਹੈ। ਪਬਲਿਕ ਲਈ ਜਿਹੜਾ ਕੀ ਹੈ ਇਹ ਦੋਨੋਂ ਰੋਡਾਂ ਜਿਹੜੀ ਕਿ ਖੋਲੀ ਜਾ ਸਕਦੀ ਹੈ, ਕਿਉਂਕਿ ਕਈ ਲੋਕ ਹਜੇ ਵੀ ਫਲਾਈਓਵਰ ਦੇ ਉੱਪਰ ਆ ਰਹੇ ਆ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਰੋਡ ਚੱਲਣੀ ਸ਼ੁਰੂ ਹੋ ਚੁੱਕੀ ਹੈ, ਲੇਕਿਨ ਹਜੇ ਤੱਕ ਰੋਡ ਚੱਲਣ ਦਾ ਕੰਮ ਜਿਹੜਾ ਕਿ ਸ਼ੁਰੂ ਨਹੀਂ ਹੋਇਆ। ਉਹਨਾਂ ਨੂੰ ਇੱਥੋਂ ਵਾਪਸ ਮੁੜ ਕੇ ਜਾਣਾ ਪੈ ਰਿਹਾ ਹੈ, ਕਿਉਂਕਿ ਹਜੇ ਤੁਸੀਂ ਤਸਵੀਰਾਂ 'ਚ ਦੇਖ ਪਾ ਰਹੇ ਹੋ ਕਿ ਹਜੇ ਕੰਮ ਚੱਲਦਾ ਪਿਆ ਹੈ। ਲਗਭਗ ਚਾਰ ਤੋਂ ਪੰਜ ਮਸ਼ੀਨਾਂ ਲੱਗੀਆਂ ਹੋਈਆਂ ਤੇ ਕੰਕਰੀਟ ਦੇ ਜਿਹੜੀ ਵਾਲ ਬਣੀ ਹੋਈ ਸੀ ਕਾਫੀ ਮਜ਼ਬੂਤ ਹੈ ਵਾਲ ਹੈ ਤੇ ਇਹਨੂੰ ਢਹਿ ਢੇਰੀ ਕਰਨ ਦਾ ਕੰਮ ਜਿਹੜਾ ਕਿ ਕੀਤਾ ਜਾ ਰਿਹਾ। ਤੇ ਦੂਜੇ ਪਾਸੇ ਇੱਕ ਸਾਈਡ ਜਿਹੜੀ ਕੀ ਹੈ ਉੱਥੇ ਸਫਾਈ ਲਗਭਗ ਪੂਰੀ ਹੋ ਚੁੱਕੀ ਹੋਈ ਹੈ, ਲਗਭਗ ਟਰਾਇਲ ਜਿਹੜੇ ਕਿ ਪੂਰੇ ਹੋ ਚੁੱਕੇ ਹੋਏ ਹੈ ਤੇ ਇੱਕ ਸਾਈਡ ਤਾਂ ਕਲੀਅਰ ਹੋ ਚੁੱਕੀ ਹੋਈ ਹੈ, ਪਰ ਜਿਹੜੀ ਦੂਸਰੀ ਸਾਈਡ ਹੈ ਉਹਨੂੰ ਕਿਤੇ ਨਾ ਕਿਤੇ ਹਜੇ ਦੋ ਘੰਟੇ ਤੋਂ ਵੱਧ ਦਾ ਸਮਾਂ ਜਿਹੜਾ ਕੀ ਹੈ ਲੱਗ ਸਕਦਾ ਹੈ, ਯਾਨੀ ਕਿ ਹਜੇ ਕਿਤੇ ਨਾ ਕਿਤੇ ਟਾਈਮ ਲੱਗ ਰਿਹਾ ਹੈ। ਪਰ ਦੂਜੇ ਪਾਸੇ Punjab ਸਾਈਡ ਦੀ ਜੇਕਰ ਗੱਲ ਕਰੀਏ ਤਾਂ ਉੱਥੇ ਜਿਹੜੀ ਟਰਾਲੀਆਂ ਵਾ ਲਗਾਤਾਰ ਜਿਹੜੇ ਕਿਸਾਨ ਹੈ ਉੱਥੇ ਪਹੁੰਚ ਕਰਦੇ ਪਏ ਤੇ ਆਪਣਾ ਸਮਾਨ ਜਿਹੜਾ ਕੀ ਹੈ ਉਹ ਸਮੇਟ ਕੇ ਲੈ ਕੇ ਜਾ ਰਹੇ। ਉਸ ਤੋਂ ਇਲਾਵਾ ਜਿਹੜੀ ਟਰਾਲੀਆਂ ਉਹਨਾਂ ਨੂੰ ਜਿਹੜਾ ਕਿ ਟੋਚਨ ਪਾ ਕੇ ਜਿਹੜਾ ਕਿ ਉਹਨਾਂ ਵੱਲੋਂ ਵਾਪਸ ਲੈ ਕੇ ਜਾਇਆ ਜਾ ਰਿਹਾ ਹੈ ਤੇ ਉਮੀਦ ਕਰ ਸਕਦੇ ਕਿ ਕੱਲ ਸਵੇਰ ਤੱਕ ਫੇਰ ਤੋਂ ਜਿਸ ਤਰ੍ਹਾਂ ਪਹਿਲਾਂ ਸ਼ੰਭੂ ਮੋਰਚੇ ਤੋਂ ਜਾਂ ਫਿਰ ਇਸ ਜਗ੍ਹਾ ਤੋਂ ਜਿਸ ਤਰ੍ਹਾਂ ਗੱਡੀਆਂ ਨਿਕਲਦੀ ਸੀ ਉਸੇ ਤਰ੍ਹਾਂ ਗੱਡੀਆਂ ਜਿਹੜੀ ਕਿ ਦੁਬਾਰਾ ਨਿਕਲੂਗੀ। ਤਾਂ ਨੀਚੇ ਵੀ ਤਸਵੀਰਾਂ ਦੇਖ ਸਕਦੇ ਹੋ ਕਿ ਨੀਚੇ ਵੀ ਜਿਹੜੇ ਕੀ ਹੈ ਜੇਸੀਬੀ ਨਾਲ ਜਿਹੜੇ ਕੀ ਹੈ ਜ਼ਮੀਨ ਹੈ ਉਹਨੂੰ ਜਿਹੜਾ ਕਿ ਸੈੱਟ ਕੀਤਾ ਜਾ ਰਿਹਾ, ਕਿਉਂਕਿ ਕਾਫੀ ਸਮੇਂ ਹੋ ਗਿਆ ਸੀਗਾ ਚੀਜ਼ਾਂ ਕਈ ਚੀਜ਼ਾਂ ਨੂੰ ਸੈੱਟ ਨਹੀਂ ਕੀਤਾ ਗਿਆ ਸੀ। ਪਰ ਹੁਣ ਜਦੋਂ ਕੱਲ ਇੱਥੇ ਕਾਰਵਾਈ ਹੋਈ ਹੈ, ਕੱਲ ਇੱਥੇ ਪੁਲਿਸ ਬਲ ਪਹੁੰਚਦਾ ਹੈਗਾ, ਸਭ ਤੋਂ ਪਹਿਲਾਂ ਜਿਹੜੇ ਕਿਸਾਨ ਸੀ ਉਹਨਾਂ ਨਾਲ ਗੱਲਬਾਤ ਕਰਦਾ ਤੇ ਉਸ ਤੋਂ ਬਾਅਦ ਗ੍ਰਿਫਤਾਰੀਆਂ ਹੁੰਦੀਆਂ ਵਾ, ਉਸ ਤੋਂ ਬਾਅਦ ਜੇਸੀਬੀ ਮਸ਼ੀਨਾਂ ਪਹੁੰਚਦੀ ਹੈਗੀ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਕੀ ਕਹਿ ਸਕਦੇ ਕਿ ਕੱਲ ਰਾਤ ਤੋਂ ਹੀ ਕੰਮ ਚੱਲਦਾ ਪਿਆ ਵਾ। ਕੱਲ ਰਾਤ ਨੂੰ ਵੀ ਸਭ ਤੋਂ ਪਹਿਲਾਂ ਜਿਹੜਾ ਸਟੇਜ ਹੈ ਉਹਨੂੰ ਜਿਹੜਾ ਕੀ ਹੈ ਢਹਿ ਢੇਰੀ ਕੀਤਾ ਗਿਆ। ਉਸ ਤੋਂ ਬਾਅਦ ਜਿਹੜੀ ਕਈ ਕਹਿ ਸਕਦੇ ਕਿ ਹੋਰ ਥਾਵਾਂ ਜਿਹੜੀ ਬਣੀਆਂ ਹੋਈ ਸੀ ਪੱਕੀਆਂ, ਉਹਨਾਂ ਨੂੰ ਗਿਰਾਇਆ ਗਿਆ ਵਾ ਤੇ ਸਵੇਰ ਤੋਂ, ਕੱਲ ਰਾਤ ਤੋਂ ਹੀ ਕਹਿ ਸਕਦੇ ਕਿ ਕਾਰਵਾਈ ਚੱਲਦੀ ਪਈ ਹੈ ਤੇ ਹੁਣ ਇੱਕ ਰੋਡ ਜਿਹੜੀ ਕਿ ਪਲੇਨ ਕਰ ਦਿੱਤੀ ਗਈ ਹੈ ਤੇ ਦੂਸਰੀ ਜਿਹੜੀ ਕਿ ਇਹ ਰੋਡ ਹੈ ਉਹਨੂੰ ਹੁਣ ਜਿਹੜੇ ਕਿ ਜਲਦ ਜਿਹੜੇ ਕਿ ਕਲੀਅਰ ਕਰ ਦਿੱਤਾ ਜਾਊਗਾ ਤੇ ਕਹਿ ਸਕਦੇ ਕਿ ਅੱਜ ਸ਼ਾਮ ਨਹੀਂ ਤਾਂ ਕੱਲ ਸਵੇਰ ਤੱਕ ਉਮੀਦ ਕਰ ਸਕਦੇ ਹਾਂ ਕਿ ਫੇਰ ਤੋਂ ਇਹ ਰੋਡ ਉਸੇ ਤਰ੍ਹਾਂ ਜਿਹੜੇ ਕਿ ਚੱਲਣੀ ਸ਼ੁਰੂ ਹੋ ਜਾਊਗੀ, ਫੇਰ ਤੋਂ ਆਮ ਲੋਕ ਇੱਥੋਂ ਆਪਣੀ ਗੱਡੀਆਂ ਲੈ ਕੇ ਜਾ ਸਕਣਗੇ। ਕੈਮਰਾਮੈਨ ਸ਼ਮਸ਼ੇਰ ਦੇ ਨਾਲ ਮੈਂ ਰਾਘਵ ਜੈਨ, Rozana Spokesman, ਸ਼ੰਭੂ।